ਕਾਮਾਗਾਟਾ ਮਾਰੂ ਜਹਾਜ਼, ਜਿਸ ਦਾ ਨਾਮ Guru Nanak Jahaz ਰੱਖ ਕੇ ਕੈਨੇਡਾ ਵਾਲੀ ਯਾਤਰਾ ਸ਼ੁਰੂ ਕੀਤੀ ਗਈ, ਉਸ ਦੇ ਨਾਲ ਸੰਬੰਧਿਤ ਹਰ ਇੱਕ ਘਟਨਾ ਨੂੰ Tarsem Jassar ਨੇ ਇਸ ਫਿਲਮ ਦੇ ਵਿੱਚ ਬਾਖੂਬੀ ਦਿਖਾਇਆ ਹੈ।
ਤਾਰਕ ਬਾਬੂ, ਅਸੀਂ ਕਿਸੇ ਜੰਗ ਨੂੰ ਆਵਾਜ਼ ਨਹੀਂ ਜੇ ਮਾਰਦੇ,
ਪਰ ਚੱਲ ਕੇ ਆਈ ਹਰ ਜੰਗ ਦਾ ਜਵਾਬ ਹੁੰਦਾ ਸਾਡੇ ਕੋਲ।
ਇੱਕ ਮਈ ਨੂੰ ਰਿਲੀਜ਼ ਹੋ ਰਹੀ ਫਿਲਮ Guru Nanak Jahaz, ਜਿਸ ਦੇ ਮੁੱਖ ਕਿਰਦਾਰ Tarsem Singh Jassar ਇਸ ਫਿਲਮ ਦੇ ਵਿੱਚ ਮੇਵਾ ਸਿੰਘ ਲੋਪੋਕੇ ਦਾ ਰੋਲ ਨਿਭਾ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਮੇਵਾ ਸਿੰਘ ਲੋਪੋਕੇ ਉਹ ਪਹਿਲੇ ਸਿੱਖ ਹਨ ਜਿਨ੍ਹਾਂ ਨੂੰ ਕੈਨੇਡਾ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ। ਜੀ ਹਾਂ, ਮੇਵਾ ਸਿੰਘ ਲੋਪੋਕੇ ਨੂੰ ਗਿਆਰਾਂ ਜਨਵਰੀ ਉੱਨੀ ਸੌ ਪੰਦਰਾਂ ਈਸਵੀ ਵਿੱਚ ਕੈਨੇਡਾ ਦੇ ਨਿਊ ਵੈਸਟਮਿੰਸਟਰ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ। ਦੱਸ ਦਈਏ ਕਿ ਕਾਮਾਗਾਟਾ ਮਾਰੂ ਜਹਾਜ਼, ਜਿਸ ਦਾ ਨਾਮ Guru Nanak Jahaz ਰੱਖ ਕੇ ਕੈਨੇਡਾ ਵੱਲ ਨੂੰ ਯਾਤਰਾ ਸ਼ੁਰੂ ਕੀਤੀ ਗਈ ਸੀ, ਉਸ ਦੇ ਨਾਲ ਸੰਬੰਧਿਤ ਹਰ ਘਟਨਾ ਨੂੰ ਇਸ ਫਿਲਮ ਦੇ ਵਿੱਚ Tarsem Singh Jassar ਨੇ ਬਖੂਬੀ ਹਰ ਜਿਹੜੀ ਘਟਨਾ ਹੈ ਉਸ ਨੂੰ ਦਿਖਾਇਆ ਹੈ।
ਹੁਣ ਆਪਣੀ ਗੱਲ ਇਕੱਲਾ ਕੈਨੇਡਾ ਨਹੀਂ, ਕਈ ਦੇਸ਼ ਬਹੁਤ ਧਿਆਨ ਨਾਲ ਸੁਣਨਗੇ।
ਮੇਵਾ ਸਿੰਘ ਲੋਪੋਕੇ ਨੇ ਸਿੱਖਾਂ ਦੇ ਲਈ ਕੈਨੇਡਾ ਦੇ ਵਿੱਚ ਇੱਕ ਵੱਡਾ ਸੰਘਰਸ਼ ਲੜਿਆ। ਮੇਵਾ ਸਿੰਘ ਲੋਪੋਕੇ ਨੇ ਕੈਨੇਡਾ ਦੇ ਵਿੱਚ ਸਿੱਖਾਂ ਦੇ ਨਾਲ ਹੁੰਦੇ ਨਸਲੀ ਪੱਖਪਾਤ, ਬ੍ਰਿਟਿਸ਼ ਗੁਲਾਮੀ ਅਤੇ ਕੈਨੇਡੀਅਨ ਪ੍ਰਵਾਸ ਅਧਿਕਾਰੀਆਂ ਦੇ ਵੱਲੋਂ ਜਿਹੜੇ ਉੱਥੋਂ ਦੇ ਪ੍ਰਵਾਸੀ ਸੀਗੇ ਉਹਨਾਂ ਦੇ ਨਾਲ ਕੀਤੇ ਜਾਂਦੇ ਮਾੜੇ ਵਿਵਹਾਰ ਦੇ ਖਿਲਾਫ ਸੰਘਰਸ਼ ਲੜਿਆ, ਜਿਸ ਦੇ ਚੱਲਦੇ ਹੋਏ ਅੰਤ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ। ਸੋ ਸਿੱਖਾਂ ਦੇ ਇਤਿਹਾਸ ਨੂੰ ਬਾਖੂਬੀ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। ਸੋ ਬਾਕੀ ਦਾ ਜੋ ਕੁਝ ਵੀ ਹੈ ਉਹ ਫਿਲਮ ਨੂੰ ਦੇਖਣ ਤੋਂ ਬਾਅਦ ਹੀ ਪਤਾ ਲੱਗੇਗਾ, ਜਦੋਂ ਤੁਸੀਂ ਫਿਲਮ ਨੂੰ ਦੇਖਣ ਜਾਓਗੇ। ਸੋ ਇੱਕ ਮਈ ਨੂੰ ਦੁਨੀਆ ਭਰ ਦੇ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ।
ਤੇਰੇ ਜਜ਼ਬੇ ਨੂੰ ਸਲਾਮ ਹੈ ਮੇਵਾ ਸਿਆਂ, ਪਰ ਸਾਡੇ ਵਾਲੇ ਭੁੱਲ ਜਾਂਦੇ ਆ।
ਸਾਡੇ ਵਾਲੇ ਭਾਵੇਂ ਯਾਦ ਰੱਖਣ ਜਾਂ ਨਾ ਰੱਖਣ, ਪਰ ਇਹਨਾਂ ਵਰਗੇ ਤਾਂ ਨਹੀਂ ਕਦੇ ਭੁੱਲਦੇ।
ਬਾਪੂ ਜੀ, ਅਸੀਂ ਕੈਨੇਡਾ ਨਹੀਂ ਜਾਣਾ?
ਇਸ ਜਹਾਜ਼ ਦਾ ਸਫ਼ਰ ਖਤਮ ਨਹੀਂ ਹੋਇਆ ਪੁੱਤ, ਹਾਲੀ ਤਾਂ ਸ਼ੁਰੂ ਹੋਇਆ।